ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੱਚੇ ਦਾ ਨਾਮ ਜਿਹੜਾ ਹੈਗਾ ਜੀ ਐਸਨੂਰ ਸਿੰਘ ਆ, ਮੁਸਤਾਫਾ ਮੁਸਤਫਾਬਾਦ ਪਿੰਡ ਤੋਂ ਰਹਿਣ ਵਾਲਾ ਆ ਤੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਇਹਨੇ ਸਟੱਡੀ ਕੀਤੀ ਆ। ਅੱਜ ਨਵੋਦਿਆਂ ਦੇ ਵਿੱਚ ਸਿਲੈਕਸ਼ਨ ਹੋਈ ਹੈ ਬੱਚੇ ਦੀ ਤੇ ਕਾਫੀ ਯੋਗਦਾਨ ਰਿਹਾ ਹੈ ਜੀ ਇਹਨਾਂ ਦੇ ਟੀਚਰਾਂ ਦਾ, ਸਕੂਲ ਟੀਚਰਾਂ ਦਾ ਵੀ, ਜੋ ਕਿ ਉੱਥੋਂ ਵੀ ਬਹੁਤ ਵਧੀਆ ਸਟੱਡੀ ਕਰਕੇ ਤੇ ਉਸ ਤੋਂ ਬਾਅਦ ਦੋ ਤੋਂ ਢਾਈ ਘੰਟੇ ਦੀ ਸਟੱਡੀ ਜਿਹੜੀ ਸ਼ਾਮਾਂ ਨੂੰ ਸਾਡੇ ਇੰਸਟੀਚਿਊਟ ਆਰਮੀ ਫਿਜ਼ੀਕਲ ਅਕੈਡਮੀ, ਜੋ ਕਿ ਆਪਾਂ ਬੱਚਿਆਂ ਨੂੰ ਅਠਾਰਾਂ ਸਾਲ ਪਲੱਸ ਨੌਕਰੀਆਂ ਦਾ ਜਿਹੜਾ ਆ ਸ਼ੁਰੂ ਕੀਤਾ ਹੋਇਆ, ਉਹਦੇ ਵਿੱਚ ਦੋ ਤੋਂ ਢਾਈ ਘੰਟੇ ਮਿਹਨਤ ਕਰਕੇ ਬੱਚੇ ਨੇ ਜੀ ਇੱਕ ਨਾਮ ਰੋਸ਼ਨ ਕੀਤਾ ਵਾ। ਪੂਰੇ ਜ਼ਿਲ੍ਹੇ ਦੇ ਵਿੱਚੋਂ ਟੋਟਲ ਬਾਹਠ ਸਟੂਡੈਂਟ ਜਿਹੜੇ ਉਹ ਸਿਲੈਕਟ ਹੋਏ ਆ, ਉਹਨਾਂ ਦੇ ਵਿੱਚ ਬੱਚੇ ਦਾ ਨਾਮ ਆ ਤੇ ਸਾਡੇ ਵੱਲੋਂ ਬਹੁਤ ਹੀ ਜ਼ਿਆਦਾ ਇੱਕ ਅਸ਼ੀਰਵਾਦ ਹੀ ਕਹਿ ਸਕਦੇ ਆ ਕਿ ਬ- ਇੱਕ ਨਾਮ ਰੋਸ਼ਨ, ਮਾਂ ਪਿਓ ਦਾ ਵੀ ਨਾਮ ਰੋਸ਼ਨ ਕੀਤਾ। ਤੇ ਹੁਣ ਬੱਚਾ ਜਿਹੜਾ ਅੱਜ ਜਾ ਰਿਹਾ ਜੀ ਨਵੋਦਿਆ ਦੀ ਅਹ, ਸਕੂਲ ਦੇ ਵਿੱਚ ਆਪਣੀ ਸਟੱਡੀ ਕਰਨ, ਤੇ ਬਹੁਤ ਬਹੁਤ ਮੁਬਾਰਕਾਂ ਵਾ ਸਾਡੇ ਵੱਲੋਂ, ਸਾਡੀ ਪੂਰੀ ਟੀਮ ਵੱਲੋਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਨਹੀਂ ਬੇਟੇ, ਕੀ ਨਾਮ ਜੀ?
ਮੇਰਾ ਨਾਮ ਐਸ਼ਨੂਰ ਸਿੰਘ ਜੇ। ਮੈਂ ਆਪਣੇ ਸਕੂਲ ਦਾ ਅਧਿਆਪਕਾਂ ਦਾ ਤਾਂ ਬਹੁਤ ਧੰਨਵਾਦ ਕਰਦਾ ਅਤੇ ਸੈਂਟਰ ਦਾ ਸਟਾਫ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇਹਨਾਂ ਨੇ ਪੜ੍ਹਾ ਕੇ ਨਵੋਦਿਆ ਸਕੂਲ ਵਿੱਚ ਦਾਖਲਾ ਕਰਵਾਉਣ 'ਚ ਮਿਹਨਤ ਕੀਤੀ ਹੈ।
ਤੇ ਬੇਟੇ, ਕਿੰਨੀ ਕੁ ਮਿਹਨਤ ਜਿਹੜੀ ਹੈ ਤੁਹਾਨੂੰ ਕਰਨੀ ਪਈ ਸੀਗੀ ਇਸ ਉੱਤੇ ਸਿਲੈਕਟ ਹੋਣ ਵਾਸਤੇ?
ਮੈਂ ਸਕੂਲ ਕਾਫੀ ਮਿਹਨਤ ਕਰਨੀ ਪਈ ਕਿ ਸਕੂਲ 'ਚ ਮੈਂ ਸਿਲੈਕਟ ਹੋ ਪਾਵਾਂ, ਇਸ ਲਈ ਤਾਂ ਮੈਂ ਧੰਨਵਾਦ ਕਰਦਾ ਹਾਂ।
ਕਿੰਨੇ ਘੰਟੇ ਪੜ੍ਹਦੇ ਰਹੇ ਸੀ?
ਸਕੂਲ ਛੇ ਘੰਟੇ ਅਤੇ ਢਾਈ ਦੋ ਘੰਟੇ ਸੈਂਟਰ ਪੜ੍ਹਦਾ ਰਿਹਾ ਹਾਂ। ਧੰਨਵਾਦ।
ਤੇ ਹੁਣ ਅੱਜ ਤੋਂ ਬਾਅਦ ਜਿਹੜਾ ਵਾ ਨਵੋਦਿਆ ਜਾ ਰਹੇ ਹੋ ਤੁਸੀਂ, ਨਵੋਦਿਆ ਸਕੂਲ 'ਚ ਜਾ ਰਹੇ ਹੋ ਪੜ੍ਹਨ ਵਾਸਤੇ?
ਹਾਂਜੀ।
ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਪੜ੍ਹਾਈ ਵਾਸਤੇ?
ਮਿਹਨਤ ਕਰਿਆ ਕਰੋ ਹੋਰ ਹੋਰ।
ਹਾਂਜੀ ਬੇਟਾ, ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਬੱਚੇ ਮਿਹਨਤ ਕਰਿਆ ਕਰੋ ਅਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਿਆ ਕਰੋ। ਧੰਨਵਾਦ।
ਅ, ਸਰ, ਸਭ ਤੋਂ ਪਹਿਲਾਂ ਤਾਂ ਐਸ਼ਨੂਰ ਬੱਚਾ ਸ਼ੁਰੂ ਤੋਂ ਹੀ ਬੜਾ ਮਿਹਨਤੀ ਸੀ। ਸਕੂਲ ਦੇ ਇਹਨਾਂ ਦੇ ਟੀਚਰ, ਇਹਨਾਂ ਦੇ ਪ੍ਰਿੰਸੀਪਲ ਨੇ ਵੀ ਬੜੀ ਮਿਹਨਤ ਕੀਤੀ ਹੈ ਜੀ ਬੱਚੇ ਨੂੰ ਸਿਖਾਉਣ ਵਾਸਤੇ। ਬਾਕੀ ਆਪਣਾ ਟਾਈਮ ਕੱਢ ਕੇ ਸਕੂਲਿੰਗ ਤੋਂ ਬਾਅਦ ਸਾਡੇ ਕੋਲ ਵੀ ਦੋ ਦੋ ਢਾਈ ਘੰਟੇ ਆਉਂਦਾ ਰਿਹਾ ਵਾ। ਚੰਗੀ ਗਾਈਡੈਂਸ ਦੇ ਨਾਲ ਇਹ ਬੱਚਾ ਜਿਹੜਾ ਵਾ ਆਪਣਾ ਟੈਸਟ ਜਿਹੜਾ ਵਾ ਉਹ ਕਲੀਅਰ ਕਰ ਪਾਇਆ ਵਾ। ਪੂਰੇ ਗੁਰਦਾਸਪੁਰ ਵਿੱਚੋਂ ਚੰਗੇ ਟੋਪ ਰੈਂਕ ਦੇ ਨਾਲ ਸਿਲੈਕਟ ਹੋ ਗਿਆ ਵਾ ਅਤੇ ਅੱਜ ਇਹ ਸਾਨੂੰ ਮਿਲਣ ਆਇਆ ਵਾ ਜੀ, ਵਧਾਈ ਦਾ ਪਾਤਰ ਆ ਜੀ। ਅਤੇ ਅੱਜ ਤੋਂ ਹੀ ਇਹ ਜਿਹੜੇ ਆਪਣੀ ਸਕੂਲਿੰਗ ਆ ਜਵਾਹਰ ਲਾਲ ਨਵੋਦਿਆ ਸਕੂਲ ਤੋਂ ਜਿਹੜੀ ਆ ਕੰਟੀਨਿਊ ਕਰੇਗਾ ਅਤੇ ਬਹੁਤ ਬਹੁਤ ਮੁਬਾਰਕਾਂ ਨੇ ਇਹਨਾਂ ਦੇ ਸਕੂਲ ਦੇ ਸਟਾਫ ਨੂੰ, ਸਕੂਲ ਦੇ ਪ੍ਰਿੰਸੀਪਲ ਨੂੰ ਅਤੇ ਇਹਨਾਂ ਦੇ ਮਾਂ ਪਿਓ ਨੂੰ। ਤੋ ਬੱਚਾ ਹੌਲੀ ਹੌਲੀ ਹੁਣ ਨਾਮ ਰੋਸ਼ਨ ਕਰੇਗਾ ਜੀ, ਆਪਣਾ ਵੀ ਅਤੇ ਆਪਣੇ ਮਾਂ ਪਿਓ ਦਾ ਵੀ ਅਤੇ ਆਪਣੇ ਸਕੂਲ ਦੇ ਜਿਹੜੇ ਵੀ ਆ ਕਰਿੰਦੇ ਉਹਨਾਂ ਦਾ ਵੀ। ਧੰਨਵਾਦ ਜੀ।
ਮੇਰਾ ਬੇਟਾ ਐਸ਼ਨੂਰ ਸਿੰਘ ਨੇ ਨਵੋਦਿਆ ਦਾ ਟੈਸਟ ਪਾਸ ਕੀਤਾ ਹੈ। ਇਹਦੇ ਵਾਸਤੇ ਸਕੂਲ ਵਾਲਿਆਂ ਦਾ ਅਤੇ ਸੈਂਟਰ ਵਾਲਿਆਂ ਦਾ ਬਹੁਤ ਯੋਗਦਾਨ ਰਿਹਾ ਜੀ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਸਾਰੇ ਟੀਚਰਾਂ ਦਾ ਧੰਨਵਾਦ ਕਰਦੀ ਹਾਂ। ਸਕੂਲੇ ਮੇਰਾ ਬੱਚਾ ਅੱਠ ਵਜੇ ਦਾ ਰਿਹਾ, ਨੌ ਦੋ ਵਜੇ ਤੱਕ ਉੱਥੇ ਮਿਹਨਤ ਕੀਤੀ ਇਹਨਾਂ ਨੇ। ਫਿਰ ਤਿੰਨ ਵਜੇ ਤੋਂ ਲੱਗ ਕੇ ਅਤੇ ਪੰਜ ਵਜੇ ਤੱਕ, ਛੇ ਵਜੇ ਤੱਕ ਇੱਥੇ ਮਤਲਬ ਕਿ ਮਿਹਨਤ ਕੀਤੀ ਅਤੇ ਚਲੋ ਇੱਥੋਂ ਤੱਕ ਮੇਰਾ ਬੱਚਾ ਪਹੁੰਚਿਆ। ਮੈਨੂੰ ਬਹੁਤ ਖੁਸ਼ੀ ਹੈ। ਬਸ।